ਬੋਪਾ ਰਾਏ, ਆਪਣਾ ਗੋਤ ਬੋਪਾ ਰਾਏ ਆ ਜੀ?
ਆਪਣਾ ਗੋਤ ਬੋਪਾ ਰਾਏ ਆ ਜੀ।
ਓਕੇ। ਇਹ ਆਪਾਂ ਜਿੱਥੇ ਹੁਣ ਇਹ ਖੜੇ ਆ, ਇਹ ਕਿਹੜੇ ਪਿੰਡ ਚ ਆਉਂਦਾ?
ਇਹ ਸਿੱਧਵਾਂ ਬੇਟ ਦੀ ਜ਼ਮੀਨ ਆ, ਸਿੱਧਵਾਂ ਬੇਟ 'ਚ ਹੀ ਆਉਂਦਾ ਜੀ।
ਤੁਹਾਡੀਆਂ ਮਤਲਬ ਵੋਟਾਂ ਵਾਟਾਂ ਸਿੱਧਾ ਵੇਟ ਚ?
ਸਾਰਾ ਸਿੱਧਵਾਂ ਬੇਟ 'ਚ।
ਮੈਂ ਸਟਾਰਟਿੰਗ 'ਚ ਤਾਂ ਹੀ ਨਹੀਂ ਬੋਲਿਆ, ਮੈਂ ਕਿਹਾ ਸ਼ਾਇਦ ਆਹ ਪਿੰਡ 'ਚ ਨਾ ਆਉਂਦੇ ਹੋ।
ਹਾਂਜੀ। ਨਹੀਂ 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 ਨਹੀਂ, ਵੈਸੇ ਸਾਨੂੰ ਗਰਾਈ ਚਾਰ ਚੁਫੇਰੇ ਹੀ ਆਉਂਦੀ ਆ, ਕਿਉਂ ਵਿਚਾਲੇ ਬੈਠੇ ਆ, ਉਹ ਵੀ ਉਨਾ ਹੀ ਪਿਆਰ ਕਰਦੇ ਆ।
ਅੱਛਾ ਅੱਛਾ, ਹਾਂ।
ਇਹ ਸਿੱਧਵਾਂ ਤਾਂ ਚੱਲ ਸਾਡਾ ਹੁਣ ਵੋਟ ਤੌਰ ਤੇ ਵੀ ਹੋ ਗਿਆ, ਚੱਲ ਜਾਣੀ ਆਉਣੀ ਵੱਧ ਗਈ ਹਨਾ।
ਚਲੋ ਹੁੰਦਾ ਹੀ ਆ ਆਪਣੇ ਪਿੰਡਾਂ 'ਚ ਭਾਈਚਾਰਾ, ਹਰੇਕ ਦਾ ਮੂੰਹ ਮਲਾਜਾ ਰੱਖਣਾ ਹੀ ਹੁੰਦਾ।
ਹਾਂ ਬਸ ਬਸ। ਹਾਂ, ਬਾਕੀ ਇੱਧਰ ਸਾਨੂੰ ਨੇੜੇ ਸੀਗਾ, ਅਸੀਂ ਪੜ੍ਹੇ ਇੱਧਰ ਹੀ ਆ ਜਨੇਤਪੁਰੇ ਹੀ।
ਅੱਛਾ, ਜਨੇਤਪੁਰੇ।
ਹਾਂਜੀ, ਕਿਉਂ ਉਦੋਂ ਸਾਈਕਲਾਂ ਤੇ ਜਾਂਦੇ ਹੁੰਦੇ ਸੀ, ਸੜਕ ਹੁੰਦੀ ਨਹੀਂ ਸੀਗੀ, ਅਸੀਂ ਪੜ੍ਹੇ ਇੱਧਰ ਹੀ ਆ।
ਤੁਹਾਡੀ ਸੰਭਾਲਾ 'ਚ ਆ ਸੜਕਾਂ ਸੁੜਕਾਂ ਬਣੀਆਂ ਹੋਣੀਆਂ, ਪਹਿਲਾਂ ਕੱਚੀਆਂ ਹੀ ਸੀ ਨਾ?
ਹਾਂਜੀ, ਸਾਡੇ ਕੱਚੀਆਂ ਸੀ, ਟਿੱਬੇ ਸੀ, ਤੁਹਾਨੂੰ ਦੱਸਿਆ ਜਮਾ ਤੁਰਨੇ ਸਾਈਕਲ ਰੋੜ ਕੇ ਲੈ ਕੇ ਜਾਂਦੇ ਹੁੰਦੇ ਸੀਗੇ, ਕਿਤੇ ਚੜ੍ਹ ਗਏ ਕਿਤੇ ਉਤਰ ਗਏ,
ਟਿੱਬੇ ਟਿੱਬੇ, ਹਾਂ। ਵੀ ਜਿੱਥੇ ਮਾੜੀ ਮੋਟੀ ਕੈੜੀ ਜਗ੍ਹਾ ਆਈ ਉੱਥੇ ਚੜ ਗਏ, ਨਹੀਂ ਤੇ ਰੇਤਾ 'ਚ ਸਾਈਕਲ ਕਿੱਥੇ ਚੱਲਦੇ ਸੀ।
ਬਾਕੀ ਉਤਰ ਗਏ। ਰੇਤਾ 'ਚ ਕਿੱਥੇ ਚੱਲਦੇ ਆ। ਸਾਡੇ ਦੇਖਦਿਆਂ ਦੇਖਦਿਆਂ ਦੂਜੀ ਤੀਜੀ 'ਚ ਪੜ੍ਹਦੇ ਸੀ ਉਦੋਂ, ਕਿਤੇ ਪੱਥਰ ਪੁੱਥਰ ਪਏ ਹੋਏ, ਪੱਥਰਾਂ ਤੋਂ ਦੀ ਭਜਾਏ।
ਉਹ ਆ ਗਿਆ ਆਪਣਾ ਝੋਟਾ ਟਰੈਕਟਰ, ਜਿਵੇਂ ਕਹਿ ਦਈਏ ਆਪਾਂ ਸਿੱਧਾ।
ਹਾਂਜੀ ਹਾਂਜੀ ਹਾਂਜੀ।
ਇਹ ਅੱਗੇ ਆ ਗਿਆ ਵਲੈਤੀ। ਇਹਦੇ ਵੱਲ ਕਿਵੇਂ ਧਿਆਨ ਗਿਆ ਵੀ ਇਹ ਲੈਣਾ? ਕੀ ਸੋਚਿਆ ਉਦੋਂ ਦਿਮਾਗ 'ਚ ਵੀ ਇਹਦਾ ਟੇਸਟ ਜਿਹਾ ਚੈੱਕ ਕਰਨਾ ਕਿ ਕੀ ਹਿਸਾਬ?
ਇਹ ਬਸ ਦੇਖੋ ਜੀ, ਕੀੜਾ ਤਾਂ ਉੱਠਿਆ ਸੀਗਾ ਵੀ 911 ਹੀ ਦੁਬਾਰਾ ਲੈ ਕੇ ਆਉਣਾ।
ਅੱਛਾ, ਕਿਉਂਕਿ ਹਾਂ ਬੰਦਾ ਜਿਹੜੀ ਚੀਜ਼ ਚਲਾਉਂਦਾ ਉਹਦੇ ਦਿਲ 'ਚੋਂ ਉਹ ਚੀਜ਼ ਨਿਕਲਦੀ ਨਹੀਂ।
ਨਿਕਲਦੀ ਨਹੀਂ, ਨਿਕਲੀ ਹਜੇ ਵੀ ਨਹੀਂ।
ਹੱਲੇ ਵੀ ਕੀੜਾ ਹੈਗਾ।
ਹਾਂ
ਫਿਰ ਤੁਸੀਂ ਲੈ ਆਉਣਾ, ਵੇਖ ਲਿਓ, ਤੁਸੀਂ ਛੱਡਣਾ ਨਹੀਂ, ਮੈਨੂੰ ਪਤਾ। ਬਾਈ ਹੁਣਾਂ ਕੋਲ ਅੰਦਰ ਨਾ ਮੈਂ ਗੇਟ ਭੇੜਤਾ, ਬੁਲਟ ਬਲਟ ਜੋ ਬਾਈ ਨੇ ਆਦੀ ਜਵਾਨੀ 'ਚ ਲਿਆ ਨਾ, ਕੋਈ ਵੀ ਚੀਜ਼ ਘਰ ਚੋਂ ਕੱਢੀ ਨਹੀਂ।
ਹਾਂਜੀ। 96 97 ਦੇ ਵਿੱਚ ਜੀ ਮੈਂ ਪੜ੍ਹਨੋਂ ਹਟਿਆ ਸੀਗਾ ਜਦੋਂ, ਉਦੋਂ ਮੈਂ 911 ਲੈ ਕੇ ਟਾਇਰਾਂ ਵਾਲਾ ਕਰਾਹ ਲਿਆ, ਮੈਂ ਬਾਹਰ ਕਰਾਹ ਲਾਉਂਦਾ ਰਿਹਾ, ਬਹੁਤ ਕੰਮ ਸੀਗਾ।
ਅੱਛਾ, ਬਹੁਤ ਕੰਮ ਸੀ ਉਹਦਾ, ਬਹੁਤ ਕੰਮ ਸੀ ਉਹਦਾ ਹਨਾ।
ਤੇ ਉਹ ਜਾਣੀ ਉਹ ਮੇਰਾ ਚਲਾਇਆ ਹੋਇਆ ਕਰਕੇ ਸਾਲਾ ਉਹ ਭੁੱਲਦਾ ਨਹੀਂ, ਵੇਚ ਕੇ ਬਹੁਤ ਜਾਣੀ ਦੀ ਪਛਤਾਵਾ ਹੋਇਆ ਵੀ ਕਿੱਡੀ ਕੀ ਗੱਲ ਸੀ, ਉਦੋਂ ਨਹੀਂ ਇੰਨਾ ਸੀਗਾ, ਉਦੋਂ ਐਂ ਸੀਗਾ ਵੀ ਇੰਨੇ ਕੀ ਕਰਨੇ ਆ, ਕੀ ਕਰਾਂਗੇ।
ਹਾਂ, ਉਹ ਦਿਮਾਗ 'ਚੋਂ ਨਿਕਲ ਪਛਤਾਵਾ। ਐਂ ਹੀ ਹੁੰਦਾ।
ਹਾਂਜੀ,
ਹੁਣ ਜਿੰਨੇ ਸੰਦ ਲੈ ਲਈਏ ਉਨੇ ਥੋੜੇ, ਆਪਣੀਆਂ ਲੋੜਾਂ ਉਨੀਆਂ ਹੀ ਵਧੀਆਂ।
ਓਨੇ ਥੋੜ੍ਹੇ। ਹਾਂ, ਲੋੜਾਂ ਵੱਧ ਗਈਆਂ।
ਵੇਖ ਲਓ ਹੁਣ ਕਿਤੇ ਤਾਂ ਇਕੱਲਾ ਕੰਮ ਕਰਦਾ ਸੀ, ਹੁਣ ਆਹ ਕਰਮ ਵਾਲੇ, ਚਲੋ ਵਾਹਿਗੁਰੂ ਤੁਹਾਨੂੰ ਹੋਰ ਵਾਧਾ ਦੇਵੇ, ਵਧਾਵੇ, ਤੇ ਕੰਮ ਹੱਲੇ ਵੀ ਜ਼ਿਆਦਾ ਹੋਣਾ, ਕਿਉਂਕਿ ਸਾਡੇ ਕੋਲ ਵੀ ਜਦੋਂ ਪਹਿਲਾਂ ਇੱਕ ਸੀ ਤੇ ਆਪਣੇ ਉਹ ਛੋਟਾ ਕੀਰਤਾ, ਉਹਨੇ ਕਹਿਣਾ ਨਹੀਂ ਲੈਣਾ ਹੀ ਲੈਣਾ, ਅਸੀਂ ਇੱਕ ਹੋਰ ਲੈ ਲਿਆ।
ਹਾਂ, ਇਕੱਲਾ ਕਰਦਾ ਸੀ। ਹਾਂਜੀ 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 ਹਾਂਜੀ। ਹੂੰ।
ਤੇ ਹੁਣ ਇਹ ਹਿਸਾਬ ਲਾ ਲਓ ਦੋਵਾਂ ਤੋਂ ਵੀ ਕੰਮ ਵੱਧ ਹੁੰਦਾ, ਤੀਜਾ ਆ ਗਿਆ ਤੀਜੇ ਤੋਂ ਵੀ ਵੱਧ ਹੁੰਦਾ।
ਉਹੀ ਗੱਲ ਆ ਨਾ ਜੀ, ਹੁਣ ਉਹਦੇ ਮਗਰ ਟਾਵੇਂ ਪਾ ਲਏ, ਇਹਦੇ ਮਗਰ ਮਲਚਰ ਪਾ ਲਿਆ, ਇੱਕ ਮਗਰ ਰੂਟਾਵੇਟਰ ਪਾ ਲਿਆ, ਫਿਰ ਆ ਇੱਕ ਮਗਰ ਆਲੂ ਬੀਜਣ ਵਾਲੀ ਪਾ ਲਈ, ਇੱਕ ਟਰਾਲੀ ਤੇ ਆਲੂ ਲੈ ਕੇ ਵੀ ਜਾਣੇ ਨੇ,
ਹਾਂ, ਇਦਾਂ ਹੀ ਹੁੰਦਾ। ਜਿੰਨੇ ਲੈ ਲਓ ਉਨੇ ਹੀ ਥੋੜੇ ਆ,
ਉਹਨੇ ਥੋੜ੍ਹੇ ਆ। ਫਿਰ ਉਦੋਂ ਕੰਪੈਨ ਵਾਲੇ ਨੇ ਹਾਰਨ ਮਾਰ ਦੇਣਾ ਆ ਕੇ ਵੀ ਅਸੀਂ ਆਉਨੇ ਆ।
ਕਿਉਂਕਿ ਹਾਂ, ਕਿਉਂਕਿ ਹੁਣ ਨਾ ਸੀਜ਼ਨ ਰਹਿ ਗਿਆ ਥੋੜਾ, ਮਤਲਬ ਕਾਹਲੀ ਵਾਲਾ।
ਹੂੰ। ਹਾਂ, ਥੋੜ੍ਹਾ ਥੋੜ੍ਹਾ ਕਾਹਲੀ ਵਾਲਾ।
ਅੱਗੇ ਹੁੰਦੇ ਸੀ ਸੀਜ਼ਨ ਮਹੀਨਾ ਮਹੀਨਾ ਚੱਲ ਜਾਂਦੇ ਸੀ।
ਚੱਲੀ ਜਾਂਦੇ, ਚੱਲੀ ਜਾਂਦੇ।
ਜਿਵੇਂ ਹੁਣ ਆਹ ਟਰੈਕਟਰ ਦੀ ਤੁਸੀਂ ਗੱਲ ਕਰਦੇ ਹੋ, ਬਜ਼ੁਰਗਾਂ ਨੇ ਜਦੋਂ ਚਲਾਇਆ ਨਾ, ਉਹ ਤਾਂ ਮੈਨੂੰ ਲੱਗਦਾ 2-2, 3-3 ਮਹੀਨੇ ਟਰੈਕਟਰ ਚੱਲ ਜਾਂਦਾ ਹੋਣਾ।
ਹਾਂਜੀ, ਹਾਂਜੀ। ਇਹ ਤਾਂ ਜੀ ਖੜਦਾ ਹੀ ਨਹੀਂ ਸੀਗਾ ਸਿਆਲ 'ਚ ਵੀ, ਸਿਆਲ 'ਚ ਲੁਧਿਆਣੇ ਨੂੰ ਤੂੜੀ ਤੇ ਚੱਲੀ ਜਾਂਦਾ ਸੀ।
ਹੁਣ ਤਾਂ ਹਫ਼ਤੇ ਕੁ ਚ ਆਪਾਂ ਧੋ ਸਵਾਰ ਕੇ ਬਾਅਦ ਚ ਕਹਿੰਦੇ ਲਾ ਦਿਓ ਅੰਦਰ।
ਲਾ ਦਿਓ ਅੰਦਰ।
ਕਿਉਂਕਿ ਮਿੰਟੋ ਮਿੰਟੀ ਕੰਮ ਖਿੱਚ ਦਈਦੇ ਆ।
ਖਿੱਚੇ ਜਾਂਦੇ ਆ।
ਇਹ ਆਪਾਂ ਕਿੰਨੇ ਦਾ ਲਿਆ ਸੀ?
ਇਹ ਆਪਾਂ 4 ਲੱਖ ਦਾ ਲਿਆਂਦਾ ਸੀਗਾ ਜੀ।
4 10 ਮਾਡਲ।
10 ਮਾਡਲ ਆ ਇਹ।
ਇਹ ਆਪਾਂ ਕਿੰਨੇ ਸੰਨ ਚ ਲਿਆ ਸੀ?
ਇਹ ਤਕਰੀਬਨ ਆਪਾਂ 2000 ਚ ਲਿਆਂਦਾ ਸੀਗਾ ਜੀ।
2000 ਨਹੀਂ।
ਨਹੀਂ, ਸੰਨ।
ਸੰਨ ਆਪਾਂ ਮਤਲਬ ਇਹ 2010 ਮਾਡਲ ਆ।
10 ਮਾਡਲ ਆ ਜੀ।
ਤੇ 2012, 11-12 ਚ ਲਿਆਂਦਾ ਹੋਣਾ।
ਇਹ ਆਪਾਂ ਨਹੀਂ, ਹਾਂ, ਇਹ ਆਪਾਂ 18, ਹਾਂ, 18 ਚ ਲਿਆਂਦਾ।
18 ਚ ਲਿਆਂਦਾ ਜੀ।
ਵੀ 8 ਸਾਲ ਚੱਲਿਆ ਲਾ ਲਓ।
ਹਾਂ।
ਤੇ ਇਹ ਉਦੋਂ ਟਰੈਕਟਰ ਤਾਂ ਅੱਜ ਵੀ ਕਰਮ ਵਾਲਾ ਨਵੇਂ ਦਾ ਨਵਾਂ ਹੀ ਆ।
ਹਾਂਜੀ, ਹਾਂਜੀ, ਹਾਂਜੀ। ਏਦਾਂ ਹੀ ਸੀਗਾ ਜੀ।
ਉਦੋਂ ਕਿੰਨਾ ਕੁ ਚੱਲਿਆ ਸੀ ਇਹ?
ਉਹ ਥੋੜ੍ਹਾ ਹੀ ਚੱਲਿਆ ਸੀ, ਟਾਇਰ ਜਮਾਂ ਇੰਨੇ ਟਾਇਰ ਸੀ, ਨਾਲ ਦੇ ਟਾਇਰ।
ਅੱਛਾ, ਨਾਲ ਦੇ ਸੀ।
ਉਦੋਂ ਨਾਲ ਦੇ ਸੀ।
ਹਾਂ।
ਅਸੀਂ ਫਿਰ ਥੋੜ੍ਹਾ ਸਾਲ 2 ਸਾਲ ਚਲਾ ਕੇ ਫਿਰ ਅਸੀਂ MRF ਦੀ ਜੋੜੀ ਆ ਲਾ ਕੇ, ਇੰਨੀ ਕੁ ਘਸੀ ਆ ਹਲੇ।
ਠੀਕ ਹੈ। ਇਹ ਟਾਇਰ ਤੁਸੀਂ ਆਪਦੇ ਹੱਥੀਂ ਪਾਏ?
ਆਪਦੇ ਹੱਥੀਂ ਪਾਏ ਆ, ਉਹ ਲਾਹ ਕੇ ਜਾਣੀ ਉਹ ਅੱਧਿਓਂ ਜ਼ਿਆਦਾ ਹੋ ਗਏ ਸੀਗੇ।
ਇਹਦਾ ਤਜਰਬਾ ਕਿਵੇਂ ਰਿਹਾ?
ਇਹਦਾ ਵੀ ਪੂਰਾ ਵਧੀਆ ਜੀ।
ਕੁੱਲ ਮਿਲਾ ਕੇ ਹੁਣ ਆਪਾਂ ਜ਼ਿਮੀਂਦਾਰ ਆਪਣੀ ਕੋਈ ਵੀਡੀਓ ਵੇਖਣਗੇ ਹਨਾ, ਤੁਹਾਡੇ ਕੋਲੇ ਸਾਰੇ ਹੈਗੇ ਆ।
ਹਾਂਜੀ, ਹਾਂਜੀ, ਹਾਂਜੀ।
ਬੜੇ ਟਾਵੇਂ ਜ਼ਿਮੀਂਦਾਰ ਹੁੰਦੇ, ਵਾਹਿਗੁਰੂ ਸਭ ਨੂੰ ਤਰੱਕੀਆਂ ਦੇਵੇ, ਹਰੇਕ ਕੋਲੇ ਹੋਣ।
ਹਾਂਜੀ, ਹਾਂਜੀ।
ਆਪਾਂ ਤਾਂ ਜ਼ਿਮੀਂਦਾਰਾਂ ਨੂੰ ਉਹ ਦੱਸਣਾ ਵੀ ਆਪਣਾ ਐਕਸਪੀਰੀਅੰਸ।
ਹਾਂਜੀ, ਹਾਂ।
ਚੰਗਾ ਹੈ ਤੇ ਚੰਗਾ ਦੱਸਿਆ ਜੇ, ਮਾੜਾ ਹੈ ਤੇ ਮਾੜਾ ਦੱਸਿਆ ਜੇ, ਹਨਾ। ਆਪਾਂ ਵੈਸੇ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦੇ।
ਹਾਂਜੀ, ਹਾਂ।
ਕੰਪਨੀ ਚੀਜ਼ ਬਣਾਉਂਦੀ ਹੈ, ਵਧੀਆ ਹੀ ਬਣਾਉਂਦੀ ਹੈ।
ਵਧੀਆ, ਵਧੀਆ, ਸਾਰਿਆਂ ਦੇ ਆਪੋ ਆਪਣੇ
ਵਧੀਆ। ਜ਼ਿਮੀਂਦਾਰ ਦੇ ਕੋਈ ਗੱਲ ਪੱਲੇ ਪੈ ਜੇ ਵੀ ਜਿਵੇਂ ਹੁਣ ਤੁਹਾਡੀ ਕੁਆਲਿਟੀ ਅੱਡ ਆ, ਇਹ ਵੀਰ ਦੀ ਅੱਡ ਹੋਏਗੀ, ਮੇਰੀ ਅੱਡ ਆ, ਨੰਨੂ ਦੀ ਅੱਡ ਆ, ਉਹ ਹਿਸਾਬ ਆ। ਇਹ ਤੋਂ ਕੰਮ ਕਿਹੜੇ ਕਿਹੜੇ ਲੈ ਲਏ?
ਇਹ ਤੋਂ ਟੋਟਲ ਕੰਮ ਹੀ ਲੈ ਲਏ ਜੀ। ਅਲਟਾਵੇਂ ਵੀ ਅਸੀਂ ਇਹਦੇ ਮਗਰ ਪਾ ਲਏ, ਰੂਟਾਵੇਟਰ ਸਾਰਾ ਕੱਦੂ ਇਹਨੇ ਕਰਨਾ ਵਾ।
ਅੱਛਾ।
ਤੇ ਟਰਾਲੀ ਦਾ ਕੰਮ ਵੀ ਲਈਦਾ।
ਇਹਦੀਆਂ ਟੋਟਲੀ ਕੰਮ ਤੋਂ ਕਈ ਵੀਰ ਕਲਪਦੇ ਆ, ਤੁਹਾਨੂੰ ਕਿਵੇਂ ਰਿਹਾ?
ਸਾਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਆਈ ਇਹਦੀ ਕੋਈ।
ਕਦੇ ਖੁੱਲੀਆਂ ਖੱਲੀਆਂ ਕਿ ਨਹੀਂ?
ਨਾ। ਉਹ ਮਾੜਾ ਮੋਟਾ ਤੇਲ ਤੂਲ ਚੇਂਜ ਕਰਾਉਣਾ ਪੈ ਜਾਂਦਾ ਵਾ।
ਉਹ ਤਾਂ ਹੈ ਹੀ ਆ ਸਾਰੇ।
ਤੇ ਚਲਾਈ ਦੇ ਹਿਸਾਬ ਨਾਲ ਬੈਰਿੰਗ ਸ਼ੈਰਿੰਗ ਵੀ ਪੈਣੇ ਨੇ। ਕਿ ਨਹੀਂ?
ਨਹੀਂ, ਉਹਦੇ ਕਰਮਾਂ ਵਾਲੇ ਦੇ ਬੈਰਿੰਗ ਬੂਰਿੰਗ ਅਜੇ ਤੱਕ ਨਹੀਂ ਪਏ।
ਉਹਨਾਂ ਕੁ ਤਾਂ ਨਹੀਂ। ਫਿਰ ਉਹ ਤਾਂ ਗਲੀਸ ਵੀ ਨਹੀਂ ਕਰਾਇਆ।
ਮੈਂ ਉਹੀ ਤਾਂ ਗੱਲ ਕਰਦਾ, ਇਹੀ ਤਾਂ ਆਪਾਂ ਦੱਸਣਾ ਵੀਰਾਂ ਨੂੰ। ਆਪਾਂ ਇਹਨੂੰ ਮਾੜਾ ਨਹੀਂ ਕਹਿੰਦੇ, ਮੇਰਾ ਵੀਰ ਐਵੇਂ ਹਾਲੈਂਡ ਵਾਲੇ ਗੁੱਸਾ ਨਾ ਕਰਿਆ ਜੇ। ਆਪਾਂ ਤਾਂ ਉਹ ਦੱਸਦੇ ਜਿਹੜੀ ਚੀਜ਼ ਚੱਲਿਆ ਜੋ ਹਿਸਾਬ ਕਿਤਾਬ ਆਉਂਦਾ ਅੱਗੇ।
ਹਾਂ, ਹਾਂ।
ਤੇ ਇਹਦੇ ਮਤਲਬ ਮਗਰੋਂ ਸਰਵਿਸ ਦੋ ਤਿੰਨਾਂ ਸੀਜ਼ਨਾਂ ਪਿੱਛੋਂ ਕਰਾਉਣੀ ਪੈਂਦੀ ਹੈ।
ਕਰਾਉਣਾ, ਹਾਂ, ਤੇਲ ਤੂਲ ਬਦਲੀ ਜਾਣੀ, ਸੀਲ ਸੂਲ ਲੀਕ ਹੋ ਗਈ, ਇੰਨਾ ਕਰਾਉਣਾ ਪੈਂਦਾ।
ਹਾਂ, ਕਿਉਂਕਿ ਹਾਲੈਂਡ ਦੇ ਇੱਕ ਕਹਿੰਦੇ ਨਾ ਹਵਾ ਕਢਾਉਣੀ ਪੈਂਦੀ ਆ।
ਹਾਂਜੀ, ਉਹ ਹੁਣ ਵਾਲੇ ਮਾਡਲ ਦੇ ਪਤਾ ਨਹੀਂ ਕੀ ਗੱਲ ਹਵਾ ਬਣਾਉਂਦਾ ਵਾ, ਪਰ ਸਾਨੂੰ ਪ੍ਰੋਬਲਮ ਨਹੀਂ ਆਈ ਵੀ ਇਹ ਚੱਕੇ 'ਚ ਲਬੇੜੀ ਖੜਾ ਵਾ, ਸੀਲ ਲੀਕ ਹੋ ਗਈ।
ਇਹਦੇ ਨਹੀਂ ਕਦੇ ਹੋਈ?
ਨਹੀਂ, ਨਹੀਂ, ਸਾਨੂੰ ਨਹੀਂ ਆਈ ਕੋਈ।
ਕਿਉਂਕਿ ਹੁਣ ਵਾਲੇ ਮਾਡਲ
ਅਸੀਂ ਤਾਂ ਆਪਦੀ ਮਰਜ਼ੀ ਨਾਲ ਜੇ ਵੀ ਆ ਢਿੱਲ ਆ, ਇਹਨੂੰ ਖੁਲਾ ਕੇ ਸਾਫ਼ ਸੂਫ ਕਰਾ ਕੇ ਜੇ ਬੈਰਿੰਗ ਬੂਰਿੰਗ ਚੈੱਕ, ਕਿਉਂ ਜੇ 50-60 ਕਿੱਲਿਆਂ ਦੀ ਕੱਦੂ ਕੱਲੇ ਨੇ ਕਰਨਾ ਵਾ ਤੇ ਦੋ ਵਾਰੀ ਅਸੀਂ ਰੂਟਾਵੇਟਰ ਫੇਰਦੇ ਆ।
ਠੀਕ ਆ ਵੀਰੇ,
ਮਤਲਬ 1 ਕਿੱਲੇ ਦੇ ਵਿੱਚ ਦੂਹਰਾ।
ਹਾਂ।
ਹਾਂ, 60 ਨੂੰ ਡਬਲ ਕਰ ਲਓ।
120 ਹੋ ਗਿਆ।
120 ਕਿੱਲਿਆਂ ਦਾ ਕੱਦੂ ਕੱਲੇ ਨੇ ਕਰਨਾ। ਡਬਲ ਡਬਲ ਕੱਦੂ ਆ।
Very good.
ਵੀਰ ਹੋਣੀ ਖੇਤੀ ਵੀ ਸੋਹਣੀ ਕਰਦੇ ਆ। ਇਹਦੀ ਆ ਜੈਕ ਉਦੋਂ ਨਾਲ ਹੀ ਆਇਆ ਸੀ?
ਇਹ ਨਹੀਂ, ਇਹ ਆ ਬਾਅਦ ਚ ਲਵਾਇਆ ਜੀ।
ਇਹ ਬਾਅਦ ਚ ਲਵਾਇਆ।
ਇਹ ਬਾਅਦ ਚ ਲਵਾਇਆ।
ਤਾਂ ਕਿ ਤੁਸੀਂ ਇਹਦੇ ਨਾਲ ਵੀ ਮਸ਼ੀਨ ਉਹ ਪਾਈ ਕਿ ਨਹੀਂ ਕਦੇ ਆਲੂਆਂ ਵਾਲੀ?
ਨਹੀਂ ਜੀ।
ਇਹਦੇ ਮਗਰ?
ਇਹਦੇ ਮਗਰ ਨਹੀਂ ਪਾਈ।
ਇਹਦੇ ਖਰਚਾ ਕਿੰਨਾ ਕੁ ਆਉਂਦਾ ਵੀਰੇ, ਜੇ ਪਿਛਲੇ ਹਿੱਸੇ ਦੇ ਜਿਵੇਂ ਬੈਰਿੰਗ ਸ਼ੈਰਿੰਗ ਜਦੋਂ ਪਾਉਣੇ ਆਪਾਂ?
ਹਾਂਜੀ ਹਾਂਜੀ।
ਆਈਡੀਆ ਜਾਂ ਕੋਈ?
ਆਈਡੀਆ ਜਾਂ ਟੋਟਲ ਤਾਂ ਚਲੋ ਨਹੀਂ ਖਰਾਬ ਹੁੰਦੇ, ਇੱਕ ਅੱਧਾ ਪੀਸ ਹੁੰਦਾ ਹੁੰਦਾ ਵਾ। ਇਹ ਘੱਟੋ ਘੱਟ 1200-1300 ਦਾ ਬੈਰਿੰਗ।
ਬੈਰਿੰਗ, ਲੇਬਰ ਲਾ ਲਓ 500, 1000 ਹਨਾ?
ਹਾਂ।
ਵੀ ਹਿਸਾਬ ਦਾ ਹੀ ਖਰਚਾ, ਸਰਵਿਸ ਵਾਲਾ ਹਿਸਾਬ ਜਾਂ।
ਸਰਵਿਸ ਵਾਲਾ ਹਿਸਾਬ ਹੀ ਆ। ਜੇ ਕਹਿ ਦਈਏ ਵੀ ਚਲੋ ਆਪਾਂ ਨਵਾਂ ਲੈ ਲਈਏ, ਉਹ 5-7 ਸਾਲਾਂ ਬਾਅਦ ਉਹਦਾ ਵੀ ਕਰਾਉਣਾ ਹੀ ਪੈਣਾ ਵਾ। ਆਪਾਂ ਕਿਹੜਾ ਇਹਦੀ ਕਿਸ਼ਤ ਮੋੜਨੀ ਆ? ਜੇ ਤੇ ਆਪਦੀ ਪਹਿਲਾਂ ਹੀ ਇਹ ਤੇ ਥੋੜੇ ਥੋੜੇ ਪੈਸੇ ਲਾਈ ਜਾਵਾਂਗੇ ਤੇ ਐਂ ਨਹੀਂ ਹੋਊ। ਗੱਲ ਉੱਥੇ ਹੀ ਆ।
ਆ ਉਦੋਂ ਇਹਦੇ ਨਾਲ ਛਤਰੀ ਨਹੀਂ ਆਉਂਦੀ ਹਨਾ?
ਨਹੀਂ ਜੀ।
ਇਹ ਤੁਸੀਂ ਆਪ ਲਵਾਈ?
ਆਪ ਲਵਾਈ ਆ ਜੀ।
ਉਦੋਂ ਉਦਾਂ ਹਾਲੈਂਡ ਦਾ ਆਉਂਦੀ ਐ ਸੀ ਕਿ ਨਹੀਂ ਸੀ ਆਉਂਦੀ?
ਨਹੀਂ, ਉਦੋਂ ਬਾਅਦ ਆਉਣ ਲੱਗੀ ਆ।
ਬਾਅਦ ਆਉਣ ਲੱਗੀ।
ਬਾਅਦ ਆਉਣ ਲੱਗੀ ਆ। ਇਹ ਜਿਹੜੇ ਨਵੇਂ 17-18 ਮਾਡਲ ਤੋਂ ਫਿਰ ਆਉਣ ਲੱਗੀ ਸੀਗੀ।
ਇਹਦੇ ਜਿਵੇਂ ਡਕਸ਼ਨਾਂ ਕਰਕੇ ਵੀਰੇ ਕਹਿੰਦੇ ਖਿਚਾਈ ਦਾ ਬਹੁਤ ਸਵਾਦ ਜਿਹਾ ਆਉਂਦਾ ਹੈਗਾ, ਸਵਾਦ?
ਨਹੀਂ, ਹੈਗਾ ਹੈਗਾ।
ਹੈਗਾ।
ਹੈਗਾ ਫਰਕ।
ਕਿਉਂਕਿ ਆਪਾਂ ਦੁਆਬੇ ਵਾਲੇ ਵੀਰਾਂ ਨੂੰ ਵੇਖਦੇ ਹਾਂ ਟਰਾਲੀ ਟਰੂਲੀ ਹੈਗਾ ਫਰਕ।
ਨਹੀਂ ਨਹੀਂ, ਹੈਗਾ ਹੈਗਾ ਫਰਕ। ਹੈਗਾ ਹੈਗਾ ਹੈਗਾ।
ਕਿਉਂਕਿ ਇਹ ਜ਼ੋਰ, ਇਹਦਾ ਪੰਪ ਰੋਟਰੀ ਆ ਨਾ?
ਇਹ ਰੋਟਰੀ ਰੋਟਰੀ।
ਰੋਟਰ ਪੰਪ ਕਰਕੇ ਜ਼ੋਰ ਬਹੁਤ ਨਜਾਇਜ਼ ਜਿਹਾ ਮਾਰ ਜਾਂਦਾ।
ਜ਼ੋਰ ਬਹੁਤ ਮਾਰਦਾ। ਨਜਾਇਜ਼ ਕੀ, ਐਤਕੀਂ ਇਹਦਾ ਮਾੜਾ ਮੋਟਾ ਜਿਹਾ ਉਹ ਕਰ ਲਾ ਕੇ ਅਲਟਾਵੇਂ ਮੈਂ ਇਹਦੇ ਮਗਰ ਪਾ ਲਏ, ਮੂਹਰਿਓਂ ਖੜਾ ਹੋ ਜਾਂਦਾ ਸੀ।
ਹਾਂ।
ਤੇ ਸਾਲਾ ਊਂ ਖਿੱਚੀ ਜਾਂਦਾ ਸੀਗਾ, ਐਂ ਦਬਦਾ ਨਹੀਂ ਸੀਗਾ।
ਨਹੀਂ, ਇਸ ਗੱਲੋਂ ਇਹ ਵੀ ਟਰੈਕਟਰ ਝੋਟੇ ਆ।
ਇਹ ਸਾਲਾ ਝੋਟਾ।
ਹਾਂ, ਟਰੈਕਟਰ ਝੋਟੇ ਆ ਇਹ ਵੀ ਇਹਨਾਂ ਨੂੰ।
ਇਹ ਜੀ ਪਲੱਸ ਕਰਕੇ ਆਮ ਜਿਹੜਾ ਹੁਣ ਐਡੀਸ਼ਨ ਨਾਲੋਂ ਇਹਦਾ ਖਰਚਾ ਵੀ ਘੱਟ ਆ।
ਹੂੰ।
ਇਹ ਵਿਦਆਊਟ ਟਰਬੋ ਜੀ।
ਅੱਛਾ, ਇਹ ਬਿਨਾਂ ਟਰਬੋ ਤੋਂ ਆ?
ਬਿਨਾਂ ਟਰਬੋ ਤੋਂ।
ਓਕੇ, ਜਿਹੜੀ ਕੇਮ ਪੈਂਦੀ ਆ ਉਹ ਹਾਂ, ਮੈਂ ਉਹੀ ਕਹਿਣ ਲੱਗਾ ਸੀ, ਇਹ ਉਹ ਵਾਲਾ ਮਾਡਲ ਆ।
ਇਹਦੀ ਕੇਮ ਪੈਂਦੀ ਉਹਨਾਂ 'ਚ। ਇਹ ਉਹ ਵਾਲਾ ਮਾਡਲ ਆ, ਉਦੋਂ 9-10 ਵਾਲਾ ਮਾਡਲ, ਉਹ ਮਾਡਲ ਆ, ਇਹਦੇ 'ਚ ਕੇਮ ਉਹੀ ਆ।
ਇਹ ਕੰਪਨੀ ਵੱਲੋਂ 55 57 HP ਆਉਂਦੇ ਸੀ ਨਾ। ਹੁਣ ਵਾਲੇ ਤਾਂ ਚਲੋ CRD ਦੇ ਚੱਕਰ 'ਚ 50 ਆਉਂਦੇ ਆ।
50 ਆਉਂਦੇ ਆ।
ਤੇ ਇਹ ਕਰਮਾਂ ਵਾਲੇ ਚਲੋ ਪਹਿਲੇ ਵੱਡੇ ਆਉਂਦੇ ਸੀ।
ਵੱਡੇ ਆਉਂਦੇ ਆ। ਤੇ ਇੱਕ ਉਹ ਪੰਪ ਦੀ ਮੋਡੀਫਿਕੇਸ਼ਨ ਜ਼ਰੂਰ ਇਹਦੀ ਕਰਾਈ ਅਸੀਂ, ਵੱਡਾ ਪਾਇਆ ਹੋਇਆ।
ਉਹ ਕਰਾਈ ਆ।
56 20 ਵਾਲਾ ਪਵਾਈ ਹੋਈ ਆ ਪਲੇਟ।
ਸਪਰਿੰਗ ਸਪਰੂੰਗ ਜੋ ਚੇਂਜ ਹੁੰਦਾ।
ਪਲੇਟ ਪਲੂਟ, ਹਾਂ, ਸਾਰਾ।
ਉਹ ਉੱਤੇ ਕਿੰਨਾ ਕੁ ਵੀਰੇ ਖਰਚਾ ਆਇਆ ਸੀ?
ਖਰਚ ਆਇਆ ਜੀ, ਪੰਪ ਹੋਣ ਵਾਲਾ ਸੀਗਾ, ਉਹ ਮਿਸਤਰੀ ਸਾਨੂੰ ਕਹਿੰਦਾ ਪਾਰੋਂ ਆ। ਤੇ ਉਹ ਮਿਸਤਰੀ ਸਾਨੂੰ ਕਹਿੰਦਾ ਵੀ ਉਨੇ ਕੁ ਪੈਸੇ ਲੱਗਣੇ ਨੇ।
ਅੱਛਾ।
ਹੁਣ ਪਲੰਜਰ ਤਾਂ ਪੈਣਾ ਹੀ ਨੇ, ਵੀ ਪਲੇਟ ਤਾਂ ਨਵੀਂ ਪੈਣੀ ਪੈਣੀ ਆ, ਚਾਹੇ ਇਹਦੀ ਪਵਾ ਲਾ ਚਾਹੇ ਦੂਜੀ ਆ। ਅਸੀਂ ਕਿਹਾ ਵੀ ਹੁਣ ਤੂੰ ਵਧਾਈ ਦੇ ਹੁਣ, ਜਾਣੀ ਅਸੀਂ ਸਪੈਸ਼ਲ ਨਹੀਂ ਪਵਾਈ।
ਵੀ ਜਦੋਂ ਲੋੜ ਸੀ ਉਦੋਂ।
ਉਦੋਂ ਪਵਾਈ ਆ। ਹੁਣ ਇਹਨੂੰ 2 ਸਾਲ ਹੋ ਗਏ, ਉਦੋਂ ਬਾਅਦ ਤਾਂ ਇਹ ਸਾਲਾ ਹੁਣ ਤਾਂ ਬਾਹਲਾ ਜ਼ੋਰ ਮਾਰਦਾ।
ਡੀਜ਼ਲ ਦਾ ਵੀ ਵੀਰੇ ਖਰਚੇ ਦਾ ਫਰਕ ਪਿਆ ਸੀ ਕਿ ਨਹੀਂ?
ਡੀਜ਼ਲ ਦਾ ਚਲੋ ਥੋੜਾ ਖਰਚਾ ਵਧਿਆ ਹੋਊਗਾ, ਪਰ ਖਿਚਾਈ ਪੱਖੋਂ ਪਿੱਛੇ ਨਹੀਂ ਹਟਦਾ ਹੁਣ। ਹੁਣ 9 ਫੁੱਟਾ ਰੋਟਾਵੇਟਰ ਆ।
ਅੱਛਾ, ਵਧੀਆ।
ਇਹਦੇ ਮਗਰ।
ਪੂਰਾ ਵਧੀਆ ਚਲਾਉਂਦਾ।
ਮੈਂ ਕਹਿੰਦਾ ਪਰਵਾਹ ਹੀ ਨਹੀਂ ਗੀ।
ਇਹ ਵੀ ਖੇਤੀ ਮੌਕੇ ਜਦੋਂ ਤੁਸੀਂ ਹੁਣ ਆਪਣੇ ਸੀਜ਼ਨ ਗਾਂਹ ਆ ਜਾਣਾ।
ਹਾਂਜੀ।
ਇਹ ਵੀਰ ਵੀ ਨਾਲ ਹੀ ਮਤਲਬ ਪੂਰਾ ਹੱਥ
ਊਂ ਤਾਂ ਇਹ ਪੜ੍ਹਦੇ ਨੇ, ਚੱਲ ਉਦੋਂ ਹੱਥ ਵਟਾ ਦਿੰਦੇ ਸਾਡੇ ਨਾਲ।
ਉਦੋਂ ਨਾਲ ਹੱਥ ਵਟਾ।
ਹਾਂ, ਜਿਵੇਂ ਆਲੂ ਬਿਜਾਈ 'ਚ ਹੋ ਗਏ, ਉਦੋਂ 10-15 ਦਿਨ ਜਿਹੜੇ ਹੋ ਗਏ, ਉਹ ਲਵਾਤੇ।
ਇੱਕ ਚੀਜ਼ ਮੈਂ ਹਰੇਕ ਨੂੰ ਹੀ ਪੁੱਛਦਾ ਹੁੰਦਾ, ਮੇਰੇ ਇਹ ਸਵਾਲ ਗਲਤ ਹੁੰਦਾ ਵੈਸੇ ਤਾਂ।
ਹਾਂਜੀ, ਹਾਂਜੀ।
ਹਲੇ ਚਲੋ ਆਪਾਂ ਉਹਦੀ ਵੀ ਗੱਲ ਕਰਨੀ ਹੈ, ਵਲੈਤੀ ਦੀ। ਤੁਹਾਡੇ ਦਿਲ ਨੂੰ ਜੇ ਇੱਕ ਆਵਾਜ਼ 'ਚ ਦੱਸਣਾ ਹੋਵੇ, ਤੁਹਾਨੂੰ ਕਿਹੜਾ ਤਗੜਾ ਲੱਗਦਾ? ਤਗੜੇ ਦੀ ਗੱਲ ਜੇ ਆਪਾਂ ਕਰੀਏ।
ਤਕੜੇ ਇਹ ਪਿਆਰੇ ਹੁੰਦੇ ਆ।
ਮਾਂ ਨੂੰ ਪੁੱਤ ਸਾਰੇ ਪਿਆਰੇ ਹੁੰਦੇ।
ਹਾਂਜੀ, ਹਾਂ।
ਵੀ ਇੱਕ ਵੈਸੇ ਦੱਸਣਾ ਜਾਵੇ ਨਿਚੋੜ ਜਿਹਾ, ਆਈਡੀਆ।
ਅੱਡੋ ਅੱਡ ਕੰਮਾਂ ਦੇ ਵਿੱਚ ਅੱਡੋ ਅੱਡ ਤਕੜੇ ਆ ਜੀ ਇਹ। ਜੇ ਕਹਿ ਦਈਏ ਹੁਣ, ਹਾਂ, ਜਿਵੇਂ ਹੁਣ ਤੂੜੀ ਵਾਲੀ ਤੇ ਸਵਰਾਜ ਤੋਂ ਪਰਾਂ ਕੋਈ ਟਰੈਕਟਰ ਨਹੀਂ ਹੈਗਾ।
ਕੋਈ ਨਹੀਂ ਹੈਗਾ।
ਜੇ ਆਪਾਂ ਵਾਹੀ ਕਾਰੀ ਨੂੰ ਕਰਨਾ ਵਾ, ਸਾਇਲੈਂਟ ਟਰੈਕਟਰ ਹਾਲੈਂਡ ਤੇ John Deere, ਜਿਹੜੇ ਚੁੱਪ ਕਰਕੇ ਮਰਜ਼ੀ ਚਲਾਈ ਚਲੋ, ਬੰਦਾ ਹੰਭਦਾ ਹੀ ਨਹੀਂ।
ਕੋਈ ਸ਼ੋਰ ਸ਼ਰਾਬਾ ਨਹੀਂ ਹਾਂ।
ਸ਼ੋਰ ਸ਼ਰਾਬਾ ਬਹੁਤ ਘੱਟ ਆ।
ਉਹ ਉਹਨਾਂ ਕੰਮਾਂ ਨੂੰ ਇਹ ਆ ਗਈ।
ਉਹਨਾਂ ਕੰਮਾਂ ਨੂੰ ਉਹ ਹੈਗਾ ਤਕੜ ਟਰੈਕਟਰ।
ਉਹਦੇ ਵੈਸੇ ਤਾਂ ਇੱਥੇ ਕਿਤੇ ਕੰਪਨੀ ਨੇ ਇਹਨੂੰ ਸਾਇਲੈਂਟ ਥੋੜ੍ਹਾ ਜਿਹਾ ਕੀਤਾ ਸੀ, ਹਨਾ?
ਹਾਂ, ਕੀਤਾ ਸੀਗਾ।
ਸਲੈਂਸਰ ਇਹਦਾ ਲੰਮਾ, ਦੂਜੇ ਸਵਰਾਜ ਨਾਲੋਂ ਤਾਂ ਇਹਦੀ ਆਵਾਜ਼ ਫਰਕ ਆ ਨਾ?
ਹਾਂ, ਇਹਦੀ ਆਵਾਜ਼ ਵੀ ਹੋਰ ਤਰ੍ਹਾਂ ਦੀ ਆ।
ਹਾਂ।
ਇਹਦੀ ਥੋੜ੍ਹੀ ਜਿਹੀ ਉਦੋਂ ਭਾਰੀ ਹੋ ਗਈ।
ਹਾਂ, ਆਵਾਜ਼ ਇਹਦੀ ਦੂਜੇ ਦੀ ਹੈਗੀ ਤਿੱਖੀ।
ਤਿੱਖੀ।
ਬੜਕ ਜੀ ਤਾਂ ਚਲੋ ਸਾਖਤ ਆ, ਇਹ ਥੋੜ੍ਹੀ ਭਾਰੀ ਆ, ਹਨਾ?
ਇਹ ਭਾਰੀ ਆ।
ਸਲੈਂਸਰ ਸਿਸਟਮ ਹੋਰ ਤਰ੍ਹਾਂ ਦਾ।
ਹਾਂ, ਹਾਂ, ਹਾਂ।
ਇਹ ਆ ਜਾ ਵੀ ਨੰਨੂ ਇਹਦੇ ਤੇ। ਜਿਹੜੇ ਨਾ ਇਹ ਇਸ ਟਰੈਕਟਰ ਕਰਕੇ ਅਸੀਂ ਸਪੈਸ਼ਲ ਤੁਹਾਡੇ ਕੋਲ ਆਏ।
ਹਾਂਜੀ।
ਹੁਣ ਗਰਮੀ ਆਉਣ ਵਾਲੀ ਆ।
ਹਾਂਜੀ, ਹਾਂ।
ਕੋਟ ਆਪਣੇ ਲਹਿ ਗਏ ਆ।
ਹਾਂ, ਲਹਿ ਗਏ, ਲਹਿ ਗਏ।
ਤੇ ਮੈਨੂੰ ਇੱਕ ਵੀਰ ਨੇ ਕਿਹਾ ਸੀ, ਕਹਿੰਦਾ ਯਾਰ ਵੀ ਜਿਵੇਂ ਮੈਂ ਤੁਹਾਨੂੰ ਵੀ ਪੁੱਛਿਆ ਸੀ, 54.5 AC ਵੀ ਕੰਪਨੀ ਵੱਲੋਂ ਲਈਏ ਜਾਂ ਏਦਾਂ ਫਾਇਦਾ। ਪਹਿਲਾਂ ਤਾਂ ਮੈਨੂੰ ਇਹ ਹੀ ਦੱਸੋ, 54.5 ਆਪਾਂ ਨੂੰ ਆਈਡੀਆ ਕਿੰਨੇ ਕੁ ਦਾ, ਉਹ 20 ਪਲੱਸ ਜਾਂਦਾ?
ਉਹ ਤਾਂ 24-25 ਦੀ ਰੇਂਜ 'ਚ ਹੋ ਜਾਂਦਾ ਜੀ।
24-25।
ਹਾਂਜੀ।
ਇਹ ਆਪਾਂ ਨੂੰ ਕਿੰਨੇ 'ਚ ਪੈ ਗਿਆ ਸੀ?
ਇਹ ਆਪਾਂ ਨੂੰ ਜੀ ਮੰਨ ਕੇ ਚੱਲੋ 14 ਕੁ ਲੱਖ 'ਚ ਪੈ ਗਿਆ ਜੀ।
14 ਕੁ 'ਚ ਪੈ ਗਿਆ।
ਸਾਰਾ ਜਾਣੀ ਵੇਟ ਬੂਟ ਪਾ ਕੇ।
ਅੱਛਾ।
ਤੇ ਸਾਰਾ AC cabin ਲਵਾ ਕੇ।
ਆਹ ਵੀ ਉਹਨਾਂ ਨੇ ਲਾਇਆ?
ਇਹ ਉਹਨਾਂ ਨੇ, ਹਾਂ ਜੀ, ਉਦੋਂ ਸੀਗਾ ਥੋੜ੍ਹਾ ਜਿਹਾ ਵਿੱਚ ਡਿਸਕਾਊਂਟ ਕਰਿਆ ਸੀਗਾ।
ਅੱਛਾ, ਇਹਨਾਂ ਦਾ।
ਪਹਿਲਾਂ ਬੁਕਿੰਗ ਕਰਦੇ ਆਂ ਜੀ ਆਪਾਂ।
ਓਕੇ, ਫਿਰ ਉਹ ਇਹ ਆਪਾਂ ਲਵਾਇਆ ਕਿੱਥੋਂ, ਇਹ ਵੀ ਦੱਸ ਦਈਏ।
ਇਹ ਸਮਾਣੇ ਤੋਂ ਲਵਾਇਆ ਜੀ।
ਸਮਾਣੇ ਤੋਂ।
ਹਾਂਜੀ।
ਉਹ ਆਪਣੇ ਜਿਹੜੇ ਬੜੇ ਫੇਮਸ ਆ ਵੀਰ,
ਗੋਲਡ ਸਟਾਰ ਵਾਲੇ।
ਹਾਂ। ਕਿੰਨੇ 'ਚ ਲੱਗਿਆ ਜੀ?
ਇਹ ਤਕਰੀਬਨ 3.5 ਲੱਖ 'ਚ ਲੱਗਿਆ ਸੀਗਾ ਜੀ।
3.5 'ਚ ਆਹ ਵਿੱਚ ਪਾ ਕੇ?
ਇਹ ਵਿੱਚ ਪਾ ਕੇ।
ਤੇ ਆਹ ਵੇਟ ਆਪਾਂ ਅੱਡ ਆ?
ਇਹ ਸਾਰਾ ਕੁਛ ਅੱਡ ਆ ਜੀ।
ਇਹ ਅੱਡ ਆ।
ਇਹ ਅੱਡ ਆ। ਮਗਰਲੇ ਅੱਡ ਆ, ਮਗਰ ਵੇਟ ਪਾਏ ਨੇ ਉਹ ਅੱਡ ਆ।
ਉਹ ਅੱਡ ਆ। ਆਹ ਮਗਰਾੜ ਤੇ AC cabin.
ਇਹ AC cabin.
ਇਹ ਜੇ ਆਪਾਂ ਲਿਆ ਸੀਗਾ 22 ਮਾਡਲ ਆ ਨਾ?
23, 23, 23, 23।
ਜਦੋਂ ਆਪਾਂ ਲਿਆ ਉਦੋਂ ਹੀ AC cabin ਲਵਾਤਾ ਸੀ?
ਨਹੀਂ, ਨਹੀਂ, ਨਹੀਂ। ਆਪਾਂ ਝੋਨਾ ਵਾਢੀ ਤੋਂ ਪਹਿਲਾਂ ਲਿਆ ਸੀ, ਝੋਨਾ ਵੱਢਿਆ, ਆਲੂ ਬੀਜੇ, ਤੇ ਉਦੋਂ ਬਾਅਦ ਸਿਆਲ ਚ ਜਿਵੇਂ ਆਹ ਦਿਨ ਲੰਘੇ ਨੇ, ਆਹ ਦਿਨਾਂ 'ਚ ਹੀ ਲਵਾਇਆ।
ਇਹ ਕਿੰਨਾ ਟਾਈਮ ਲੱਗ ਗਿਆ ਸੀ ਇਹਨੂੰ AC ਉਹਨਾਂ ਨੇ, ਮਤਲਬ ਕਿੰਨੇ ਦਿਨ ਲਾਤੇ ਸੀ ਇਹ?
ਇਹ ਉਦੋਂ ਥੋੜ੍ਹਾ ਜਿਹਾ ਉਹਨਾਂ ਦਾ ਕੰਮ ਸੀਗਾ ਨਵਾਂ ਥੋੜ੍ਹਾ ਜਿਹਾ। ਹੁਣ ਤਾਂ ਉਹ ਜੇ ਅੱਜ ਟਰੈਕਟਰ ਦਈਏ ਤਾਂ ਕੱਲ੍ਹ ਨੂੰ AC cabin ਲਾ ਕੇ ਭੇਜ ਦਿੰਦੇ ਆ। ਉਦੋਂ ਸਾਨੂੰ 2 ਕੁ ਦਿਨ ਲਾਤੇ ਸੀਗੇ ਬਸ ਉਹਨਾਂ ਨੇ, 3 ਕੁ ਦਿਨ।
3 ਕੁ ਦਿਨ ਲੱਗ ਗਏ।
ਜਾਣੀ ਉਹ ਸਾਰਾ ਬਣਿਆ ਹੋਇਆ ਹੁੰਦਾ ਵਾ, ਚੱਕ ਕੇ ਉੱਤੇ ਹੀ ਰੱਖਣਾ ਵਾ।
ਪਾਸ ਆਪਣੇ ਜ਼ਿਮੀਂਦਾਰੇ ਦੇ ਕਣੀ। ਕਿੰਨੇ ਸੀਜ਼ਨ ਤੁਸੀਂ ਚਲਾ ਲਿਆ ਇਹਨੂੰ?
ਇਹ ਮੰਨ ਕੇ ਚੱਲੋ ਜੀ
ਇੱਕ ਸਾਲ ਚ ਦੋ ਸੀਜ਼ਨ ਹੋ ਗਏ।
AC cabin ਨਾਲ।
AC cabin ਨਾਲ। ਪਾਸ ਆ ਕਿ ਨਹੀਂ?
ਨਹੀਂ, ਸਾਡੇ ਵੱਲੋਂ ਤਾਂ ਪਾਸ ਆ।
ਪਾਸ ਆ।
ਠੀਕ ਆ, ਹਾਂ, ਜੇ ਆਪ ਚਲਾਉਣਾ ਤਾਂ, ਡਰਾਈਵਰਾਂ ਕੋਲੇ ਨਹੀਂ।
ਡਰਾਈਵਰਾਂ ਕੋਲੇ
ਨਾ। ਜੇ ਤੁਸੀਂ ਆਪ ਚਲਾਉਣਾ ਲਵਾਓ।
ਹਾਂ।
ਤੇ ਨਹੀਂ, ਬਿਲਕੁਲ ਨਹੀਂ।
ਇਹਦੇ ਕਿਸੇ ਚੀਜ਼ ਦਾ ਧਿਆਨ ਰੱਖਣਾ ਪੈਂਦਾ?
ਧਿਆਨ ਬਹੁਤ ਚੀਜ਼ਾਂ ਦਾ। ਆਹ ਸਾਈਡ ਤੇ ਕਾਸੇ ਦੇ ਟਾਹਣੇ 'ਚ ਵੱਜਿਆ, ਤਾਹਾਂ ਵੀ ਦੇਖਣਾ, ਤਾਹਾਂ ਨਾ ਟਾਹਣਾ ਵੱਜੇ।
ਕਿਉਂਕਿ ਉੱਤੇ ਵੀ ਇਹਦੇ ਸਿਸਟਮ ਹੈਗਾ।
ਉੱਤੇ ਵੀ ਸਿਸਟਮ ਆ। ਤਾਂ ਦੇਖਣ ਵਾਲਾ ਤਾਂ ਬਹੁਤ ਕੁਛ ਆ ਇਹ ਤੇ। ਜੇ
ਕਿਉਂਕਿ ਇਹਦੀ ਇੱਕ ਚੀਜ਼ ਵੀ ਖਰਾਬ ਹੋ ਗਈ, ਬਿਨਾਂ ਏਸੀ ਦਾ ਖਰਾਬ ਹੋ ਜੇ, ਫਿਰ ਤਾਂ ਨਹੀਂ ਇਹ ਚੱਲਣਾ ਕੈਬਨ।
ਨਾ, ਨਾ।
ਫਿਰ ਤਾਂ ਅੰਦਰ ਹਾਂ, ਫਿਰ ਘੰਟਾ ਵੀ ਨਹੀਂ ਚੱਲਣਾ, ਕਿਉਂਕਿ ਆਪਾਂ ਐਵੇਂ ਨਹੀਂ ਕਿ ਵੀ ਬਾਰੀ ਖੋਲ੍ਹ ਕੇ ਚਲਾ ਲਾਂਗੇ, ਅੰਦਰ ਮਿੱਟੀ ਮਿੱਟੀ ਹੋ ਜੂ।
ਇਹ ਘੰਟਾ ਵੀ ਨਹੀਂ ਚੱਲਣਾ। ਨਾ, ਨਾ, ਨਾ।
ਜਿੱਦੇ ਕਿਤੇ ਮਾੜੀ ਕਿਸਮਤ ਨੂੰ ਖਰਾਬੀ ਪੈ ਗਈ, ਫਿਰ ਇਹ ਖੜਾਉਣਾ ਹੀ ਪੈਣਾ।
ਇਹ ਤਾਂ ਮਿੱਟੀ ਆ।
ਹਾਂ, ਫਿਰ ਇਹ ਸਾਰਾ ਟਰੈਕਟਰ ਹੀ ਇੱਕ ਹਿਸਾਬ ਦਾ ਮਿੱਟੀ ਆ।
ਖੜਿਆ, ਇਹਨੇ ਤਾਂ ਟਰਾਲੀ ਵੀ ਨਹੀਂ ਲੈ ਕੇ ਆਉਣੀ, ਕਿਸੇ ਨੇ ਕਹਿਣਾ ਵੀ ਮੈਂ ਨਹੀਂ ਲੈ ਕੇ ਆਉਣੀ।
ਤੇ ਫਿਰ ਇਹ ਕਦੇ ਆਈ ਇਦਾਂ ਦੀ ਖਰਾਬੀ?
ਨਹੀਂ, ਸਾਨੂੰ ਤਾਂ ਨਹੀਂ ਆਈ।
ਨਹੀਂ ਆਈ।
ਹਾਂ, ਸਾਨੂੰ, ਅਸੀਂ ਅਨੰਦਪੁਰ ਸਾਹਿਬ ਪਿਛਲੇ ਸਾਲ ਗਏ ਸੀ, ਨਵਾਂ ਨਵਾਂ ਲੱਗਿਆ ਸੀ।
ਹਾਂਜੀ।
ਸਾਨੂੰ ਪ੍ਰੋਬਲਮ ਆਈ ਸੀ ਇਹਦੇ ਕੰਪਰੈਸ਼ਰ 'ਚ।
ਉਹਦੇ ਚ ਅੱਛਾ ਜੀ।
ਉਹ ਜਾਣੀ ਚੱਲਦਾ ਸੀਗਾ, ਜਾਣੀ ਉਦੋਂ ਠੰਡ ਹੀ ਸੀ, ਕੋਈ ਐਡਾ ਨਹੀਂ ਸੀਗਾ। ਅਨੰਦਪੁਰ ਸਾਹਿਬ ਗਏ ਸੀ।
ਕੰਮ ਨਹੀਂ ਕਰਦਾ ਹੋਣਾ।
ਪ੍ਰੋਪਰ ਨਹੀਂ ਕੰਮ ਕਰਦਾ ਸੀਗਾ। ਤੇ ਚਲੋ ਉਹਨਾਂ ਨੇ ਸਾਨੂੰ ਦੇਤਾ, ਬਦਲੀ ਕਰਤਾ ਸੀ।
ਉਦੋਂ ਟਰੈਕਟਰ ਫਿਰ ਉੱਥੇ ਲਿਜਾਣਾ ਪਿਆ?
ਨਹੀਂ, ਨਹੀਂ, ਉਹ ਇੱਥੇ ਭੇਜਤਾ ਸੀ ਉਹਨਾਂ ਨੇ।
ਅੱਛਾ, ਭੇਜਤਾ ਸੀ। ਹਾਂ। ਤੇ ਉਹ ਤੁਸੀਂ ਆਪ ਹੀ ਫਿਰ ਫਿੱਟ ਕਰ ਲਿਆ?
ਬਸ ਗੈਸ ਹੀ ਸੀਗੀ, 500-700 ਦੀ ਗੈਸ ਅਸੀਂ ਪਵਾ ਲਈ।
ਅੱਛਾ।
ਕਸੂਰ ਉਹਨਾਂ ਦਾ ਵੀ ਕੀ ਸੀ, ਜਦੋਂ ਉਹਨਾਂ ਨੇ ਚੀਜ਼ ਹੀ ਨਵੀਂ ਦੇਤੀ ਆਪਾਂ ਨੂੰ।
ਹਾਂ, ਆਪਾਂ ਫਿਰ ਕੰਪਨੀ ਦੀ ਇਹੀ ਹੁੰਦਾ। ਮੈਂ ਇਹ ਵੀ ਪੁੱਛਣਾ ਸੀ ਵੀ ਸੁਣਵਾਈ ਕਰਦੇ ਆ?
ਨਹੀਂ, ਸੁਣਵਾਈ ਕਰਦੇ।
ਕਿਉਂਕਿ ਆਪਣੀ ਹੁਣ ਵੀਡੀਓ ਵੇਖ ਕੇ ਜ਼ਿਮੀਂਦਾਰ ਹੋਰ ਵੀਰਾਂ ਨੇ ਵੀ ਲਵਾਉਣਾ ਹੋਏਗਾ।
ਹਾਂ, ਹਾਂ, ਹਾਂ।
ਕਿਉਂਕਿ ਮੈਂ ਆਇਆ ਸਪੈਸ਼ਲ ਤੁਹਾਨੂੰ ਦੱਸਿਆ ਵੀ ਇਸੇ ਕਰਕੇ ਹੀ ਆ, ਗਰਮੀ ਆਉਂਦੀ ਪਈ, ਵੀਰਾਂ ਦੇ ਬੜੇ ਸਵਾਲ ਸੀ। ਫਿਰ ਆਪਣੇ ਪੈਸੇ ਕਿੰਨੇ ਬਚ ਗਏ ਜੀ? ਉਹ ਆਪਾਂ ਨੂੰ 20 ਤੋਂ ਪਲੱਸ ਗਿਆ।
ਹਾਂਜੀ।
7-8 ਲੱਖ ਰੁਪਈਆ ਬਚਦਾ।
ਹਾਂਜੀ, ਬਚਦਾ। ਇੱਕ ਕੈਟਾਗਰੀ ਛੋਟੀ ਆ ਗਈ ਜੀ। ਦੇਖੋ ਹੁਣ ਆਪਾਂ ਹੁਣ ਉਹ ਵੱਡੀ ਕੈਟਾਗਰੀ 'ਚ ਆ ਗਏ, ਉਹਨਾਂ ਨੂੰ ਇੰਪਲੀਮੈਂਟ ਵੀ ਵੱਡੇ ਚਾਹੀਦੇ ਨੇ।
ਚਾਹੀਦੇ ਆ।
ਐਵਰੇਜ ਤਾਂ ਆਪਾਂ ਕਾਹਤੇ ਲੈਣੀ ਆ ਜੇ ਹੁਣ ਮਗਰ ਸਾਰੇ ਬਰਾਬਰ ਦੇ ਆ।
ਆਪਣੇ ਕੋਲੇ ਹੋਣੇ ਆ ਬਰਾਬਰ ਦੇ ਹੀ ਨੇ।
ਹੁਣ 13 ਹਲ ਹੀ ਆ, 13 ਹਲ ਮੰਨ ਕੇ ਚੱਲ ਵੀ 13 ਕਿਹਦੇ ਮਗਰ ਮਰਜ਼ੀ ਪਾ ਲਾ, ਤਿੰਨਾਂ ਚੋਂ ਕੱਢ ਕੇ ਆ ਜਾਓ ਬਾਈ।
ਜੇ ਤੁਸੀਂ ਵੱਡਾ ਲੈਂਦੇ ਹੋ,
ਉਹਨੂੰ ਤਾਂ ਫਿਰ 16 18 ਚਾਹੀਦੇ ਨੇ।
ਫਿਰ ਉਹ 16 18 ਉਹਨਾਂ ਮਗਰ ਨਹੀਂ ਪੈਣੇ।
ਹੁਣ ਰੋਟਾਵੇਟਰ ਆ।
ਹਾਂ।
ਫੇਰ 9 ਫੁੱਟੇ ਨੇ, ਉਹ ਤੇ ਕੰਮ ਉਹਨੇ ਕਹਿਣਾ ਵੀ ਆਪਾਂ ਕਹਿਣਾ ਖਰਚਾ ਵੱਧ ਆ, ਖਰਚਾ ਤਾਂ ਵੱਧ ਹੀ ਜਾਣਾ।
ਜ਼ਿਮੀਂਦਾਰ ਨੂੰ ਬਹੁਤ ਕੁਝ ਸੋਚਣਾ ਸਮਝਣਾ
ਬਹੁਤ ਸੋਚਣਾ ਪੈਂਦਾ। ਫਿਰ ਆਪਾਂ ਹੁਣ ਟਰਾਲੀ ਮੰਨ ਕੇ ਚੱਲ, ਟਰਾਲੀ ਲੈ ਕੇ ਜਾਣੀ ਆਲੂਆਂ ਵਾਲੀ, ਕੋਈ ਲੈ ਕੇ ਜਾਣੀ, ਕੋਈ ਵੀ, ਤੇ ਖਰਚਾ ਤਾਂ ਮੰਨ ਕੇ ਚੱਲ, ਫਿਰ ਉਹਨੂੰ ਟਰਾਲੀ ਵੀ ਵੱਡੀ ਚਾਹੀਦੀ ਆ। ਫਿਰ ਕਹਾਂਗੇ ਵੀ ਆਪਾਂ ਨੂੰ 22 ਫੁੱਟੀ ਚਾਹੀਦੀ ਆ, 16 ਫੁੱਟੀ ਨਾਲ ਕਾਮਯਾਬ ਨਹੀਂ ਕੰਮ।
ਇਹੀ ਕੈਬਨ ਸੇਮ ਜੇ ਆਪਾਂ ਸਵਰਾਜ ਤੇ ਲਾਈਏ, ਚੱਲੂਗਾ ਕਿ ਨਹੀਂ ਤੁਹਾਡੇ ਹਿਸਾਬ ਨਾਲ?
ਨਹੀਂ ਜੀ, ਸਵਰਾਜ ਤੇ ਨਹੀਂ ਚੱਲਣਾ।
ਵਾਈਬ੍ਰੇਸ਼ਨ ਕਰਕੇ?
ਵਾਈਬ੍ਰੇਸ਼ਨ ਵੀ ਹੈ, ਇੱਕ ਉਹਨਾਂ ਦਾ ਬਹੁਤ ਪੰਗਾ ਪੈਂਦਾ ਜੀ, ਟੈਂਕੀ ਉਹਨਾਂ ਦੇ ਮੂਹਰੇ ਆ ਜਾਂਦੀ ਆ ਡੀਜ਼ਲ ਵਾਲੀ।
ਹਾਂ।
ਇਹਦੀ ਟੈਂਕੀ ਦਾ ਫਿਰ ਕੀ ਹੱਲ ਕੀਤਾ?
ਇਹਦੀ ਤਾਂ ਟੈਂਕੀ ਥੱਲੇ ਆ ਜੀ।
ਅੱਛਾ, ਉਹ ਪਿੱਛੋਂ ਕੱਢਤੀ?
ਉਹ ਪਿੱਛੋਂ ਕੱਢਤੀ।
ਆ ਗਈ ਇਹਨਾਂ ਨੂੰ, ਦਿਖਾ ਦੀਂ ਵੀਰਾਂ ਨੂੰ। ਅੱਛਾ, ਇਹ ਟੈਂਕੀ ਟੂੰਕੀ ਉਹਨਾਂ ਨੇ ਲਾਈ ਆ?
ਸਾਰਾ, ਸਾਰਾ, ਸਾਰਾ।
ਪਿੱਛੋਂ ਕੱਢਤੀ ਟੈਂਕੀ ਫਿਰ, ਹਨਾ?
ਪਿੱਛੋਂ ਕੱਢਤੀ, ਵਿਹਲਾ, ਵਿਹਲਾ ਹੀ ਜਮਾਂ।
ਖਾਲੀ ਹੋ ਗਿਆ ਕੰਮ। ਨੰਨੂ, ਤੂੰ ਚੱਲ ਅੰਦਰ ਵਿੱਚ, ਵਿਖਾ ਵੀਰਾਂ ਨੂੰ ਸਾਰਾ।
ਟੈਂਕੀ ਵੀ ਵੱਡੀ ਆ ਉਹਦੇ ਨਾਲੋਂ। ਕਿੰਨੀ?
ਅੱਛਾ, ਉਹਦੇ ਨਾਲੋਂ ਵੱਡੀ?
ਜੀ, 85 ਲੀਟਰ ਦੀ।
85 ਲੀਟਰ ਦੀ।
ਹਾਂ, ਉਹ ਆਪਣੀ 55, 65 ਦੀ ਹੁੰਦੀ ਆ।
ਹਾਂ, ਉਹ ਇੱਥੇ ਕੁ ਜਿਹੇ ਆਉਂਦੀ ਹੈ ਨਾ, 60 ਕੁ ਹੁੰਦਾ, 60 ਇੱਥੇ ਕੁ ਜਿਹੇ ਆਉਂਦਾ ਹਿਸਾਬ ਕਿਤਾਬ। ਇਹਦੇ ਨਾਲ ਬੈਠ ਸਕਦਾ ਇੱਕ ਬੰਦਾ?
ਦੋ ਬਹਿ ਜਾਂਦੇ ਆ ਜੀ।
ਇਹ ਤਾਂ ਯਾਰ ਖੁੱਲ੍ਹਾ ਡੁੱਲ੍ਹਾ ਹੀ ਬੜਾ ਹੋ ਗਿਆ ਕੰਮ, ਹਨਾ?
ਹਾਂ, ਹਾਂ।
ਜਿਵੇਂ ਉਹ ਆਪਣੇ ਪਿੱਛੋਂ ਤੇਲ ਵਾਲੀ ਟੈਂਕੀ ਨਿਕਲਣ ਚ, ਇੱਕ ਇੱਧਰ ਬਹਿ ਜੂ, ਇੱਕ ਉੱਧਰ, ਪਿੱਛੇ ਵੀ ਜਗ੍ਹਾ ਹੈਗੀ ਆ।
ਹਾਂ, ਹਾਂ।
ਲਾਇਆ ਤਾਂ ਸੋਹਣਾ, ਇਹ ਨਹੀਂ ਹੈਗਾ ਵੀ ਚੀਜ਼ ਪੂਰਾ ਓਕੇ ਗੱਲਬਾਤ ਹੈ ਨਾ। ਤੇ ਆਹ ਡੈਕ ਵਾਲਾ ਸਿਸਟਮ ਉਹਨਾਂ ਵਿੱਚ ਹੀ ਦਿੱਤਾ ਸੀ?
ਸਾਰਾ, ਸਾਰਾ ਵਿੱਚ ਹੀ, ਵਿੱਚ ਹੀ ਹੈ ਜੀ।
ਅੱਛਾ, ਸਾਰਾ ਪਿਛਲਾ ਵਾਈਪਰ ਵੂਪਰ ਸਭ ਕੁਝ?
ਜੀ, ਟੋਟਲ, ਟੋਟਲ।
ਵੈਰੀ ਗੁੱਡ ਯਾਰ, ਚੀਜ਼ ਤਾਂ ਪੂਰੀ ਓਕੇ ਬਣਾ ਕੇ ਦਿੰਦੇ ਫਿਰ।
ਹਾਂਜੀ, ਹਾਂ।
ਤੇ ਆਹ ਸੀਟ ਵੀ ਚੇਂਜ ਆ?
ਇਹ ਸੀਟ ਵੀ ਚੇਂਜ ਆ।
ਇਹ ਵੀ ਉਹਨਾਂ ਲਾ ਕੇ ਦਿੱਤੀ?
ਉਹਨਾਂ ਨੇ ਲਾ ਕੇ ਦਿੱਤੀ ਆ। ਵੈਸੇ ਆਪਸ਼ਨ ਹੁੰਦਾ ਉਹਨਾਂ ਦਾ, ਇਹ 5000 ਰੁਪਈਆ ਵੱਧ ਲੈਂਦੇ ਆ।
ਅੱਛਾ, ਵੀ ਲਵਾਉਣੀ ਕਿ ਨਹੀਂ ਲਵਾਉਣੀ?
ਨਹੀਂ ਲਵਾਉਣੀ।
ਆਹ ਵਾਲੇ ਬੂਟ ਬਾਟ ਆਹ ਵੀ ਉਹਨਾਂ ਲਾਏ ਹਨਾ?
ਸਭ, ਹਾਂਜੀ।
ਵੈਰੀ ਗੁੱਡ ਯਾਰ। ਯਾਰ ਵੀਰੇ, ਜਿਵੇਂ ਆਪਾਂ ਮਿੱਟੀ ਵਾਲੇ ਕੰਮ ਤੇ ਜਦੋਂ ਇਹਨੂੰ ਕੰਮ ਲੈਂਦੇ ਆ, ਮਿੱਟੀ ਵਾਲਾ ਮਤਲਬ ਲਾ ਲਓ, ਕੰਪਿਊਟਰ ਕਰਾ ਇਹਦੇ ਨਾਲ ਫੇਰ ਸਕਦੇ ਆ?
ਹਾਂ, ਹਾਂ।
ਚੱਲੂਗਾ ਉੱਤੇ?
ਪੂਰਾ, ਪੂਰਾ।
ਕਿਉਂਕਿ ਕੰਪਿਊਟਰ ਕਰਾ ਤੇ ਬਹੁਤ ਭੁੱਬਲ ਜਿਹੀ ਉੱਡਦੀ ਹੁੰਦੀ ਹੈ।
ਹੋਵੇ, ਉਹ ਜਮਾਂ ਆਪਣਾ ਐਂ ਮਾਰ ਕੇ ਨਾ, ਬੰਦ ਕਰਕੇ, ਪਾਣੀ ਮਾਰ ਕੇ ਚੰਗੀ ਤਰ੍ਹਾਂ ਪ੍ਰੈਸ਼ਰ ਨਾਲ ਆਪਾਂ ਨੂੰ ਚੈੱਕ ਕਰਕੇ ਫੇਰ ਦਿੰਦੇ ਆ ਵੀ ਕਿਸੇ ਪਾਸਿਓਂ ਕੋਈ ਪਾਣੀ ਤਾਂ ਨਹੀਂ ਜਾਂਦਾ।
ਅੱਛਾ, ਉਹ ਪੂਰਾ
ਐ ਨਹੀਂ, ਪੂਰਾ ਐਂ ਬਿਲਕੁਲ। ਹੁਣ ਕਢਾ ਕੇ ਪਾਣੀ ਮਾਰ ਦਿੰਦੇ ਆ, ਇੱਕ ਬੂੰਦ ਵਿੱਚ ਪਾਣੀ ਨਹੀਂ ਜਾਂਦਾ। ਜਦੋਂ ਪਾਣੀ ਨਹੀਂ ਗਿਆ, ਮਿੱਟੀ ਤਾਂ ਫਿਰ ਉਦੋਂ ਥੋੜ੍ਹੀ ਜਿਹੀ ਦੂਰ ਦੀ ਗੱਲ ਆ।
ਕਿਉਂਕਿ ਪਾਣੀ
ਪਹਿਲਾਂ ਪਾਣੀ ਜਾਊਗਾ, ਮਿੱਟੀ ਬਾਅਦ ਚ ਜਾਣ ਲੱਗੂ।
ਇਹ ਹੈ ਪੂਰਾ ਹੈਵੀ ਆ?
ਹਾਂ, ਹੈਵੀ ਆ।
ਪੂਰਾ?
ਪੂਰਾ। ਬਸ ਜੇ ਹੁਣ ਊਂ ਆਪਾਂ ਉਦਾਂ ਕੋਈ ਚੀਜ਼ ਮਾਰਾਂਗੇ ਤਾਂ।
ਉਹ ਤਾਂ ਫਿਰ ਜਦੋਂ ਆਪ ਚੀਜ਼ ਕੋਈ ਨੁਕਸਾਨੀ, ਉਹ ਤਾਂ ਕਿਸੇ ਨਾਲ ਵੀ ਹੋ ਸਕਦਾ।
ਉਦਾਂ ਪੂਰਾ ਹੈਵੀ ਆ, ਕੋਈ ਨਹੀਂ ਇਹਦੇ ਤੇ।
ਤੇ ਇਹਦੇ ਆ ਮਗਰਾਟ ਚੇਂਜ ਕਰੇ ਸੀਗੇ?
ਇਹ ਤਾਂ ਬਣਿਆ ਬਣਾਇਆ ਹੈ ਜੀ, ਬਣਿਆ ਬਣਾਇਆ ਉੱਤੇ ਰੱਖਿਆ ਜਾਂਦਾ ਵਾ।
ਮਗਰਾਟਾਂ ਸਣੇ ਹੀ?
ਸਣੇ ਮਗਰਾਟ।
ਓਕੇ।
ਇਹ ਤਾਂ ਨਾਲ ਹੀ ਕੀਤਾ ਹੋਇਆ।
ਇਹਦੇ ਫਿਰ ਓਰੀਜਨਲ ਮਗਰਾਟ, ਉਹ ਵੀ ਆਪਾਂ, ਮੈਨੂੰ ਪਤਾ ਮੇਰੇ ਰਾਹੀਂ ਕਿਤੇ ਗਏ ਆ। ਚਲੋ, ਵੀਡੀਓ 'ਚ ਮੈਂ ਦੱਸ ਹੀ ਦੇਣਾ, ਲੱਕੀ ਵਾਲੇ ਨਵੇਂ John Deere ਨੂੰ ਲੱਗੇ।
ਇਹਦੇ ਮਗਰ ਵੀ ਆਪਾਂ ਉਹ ਲਵਾਇਆ ਵਾ।
ਅੱਛਾ, ਕੀ ਲਵਾਇਆ?
ਉਹ ਜੈਕ।
ਅੱਛਾ।
ਇਹਦੇ ਮਗਰ ਵੀ ਲਵਾਤਾ ਆਹ ਦੇ।
ਲਿਆ ਵੀ ਨੰਨੂ। ਅੱਛਾ, ਇਹਦੇ ਨਾਲ
ਜੈਕ ਕੱਲੀਆਂ ਨਹੀਂ ਅਸੀਂ ਕਟਾਓ ਕਰਦੇ।
ਇਹ ਤਾਂ ਤੁਸੀਂ ਜਿਵੇਂ ਕਹਿੰਦੇ ਨੇ ਨਾ, ਗੁੰਗੇ ਦੀ ਮਾਂ ਰਮਜ਼, ਉਹ ਹਿਸਾਬ ਕਿਤਾਬ ਹੈ, ਤੁਸੀਂ ਇਹਨਾਂ ਦੀਆਂ ਰਮਜ਼ਾਂ ਫੜ ਲਈਆਂ।
ਫੜ ਲਈਆਂ, ਫੜ ਲਈਆਂ, ਫੜ ਲਈਆਂ। ਹੁਣ ਇਹ ਕੈਬਨ ਲਵਾਇਆ ਵਾ, ਕੱਲ੍ਹ ਨੂੰ ਹੁਣ ਇਹਨੂੰ ਪੱਟਾਂਗੇ ਲੈਫਟ ਨੂੰ, ਕੱਲ੍ਹ ਨੂੰ ਪ੍ਰੋਬਲਮ ਆ ਗਈ।
ਪਹਿਲਾਂ ਹੀ ਕੰਮ ਓਕੇ।
ਪਹਿਲਾਂ ਕੰਮ ਓਕੇ ਰੱਖੋ।
ਇਹ ਕਿੰਨੇ ਕੁ ਚ ਲੱਗਾ ਜੀ?
ਹੈਂ ਜੀ?
ਇਹ ਕਿੰਨੇ ਕੁ ਚ ਲੱਗਾ?
ਇਹ ਵੀ 13,000 ਚ ਲੱਗਿਆ ਜੀ।
13,000। ਇਹ ਕਿੱਥੋਂ ਲਵਾਇਆ?
ਇਹ ਘਰੇ ਹੀ ਮੰਗਾ ਲਿਆ ਸੀਗਾ।
ਮੰਗਾ ਲਈ ਸੀ, ਘਰੇ ਪਹੁੰਚ ਗਈ ਸੀ।
ਅੱਛਾ, ਘਰੇ ਪਹੁੰਚ ਗਈ।
ਇਹ ਆਪਣੇ ਉੱਥੇ ਬਣਾ
ਮੰਗਾਇਆ ਸੀ।
ਓਕੇ।
ਇਹ ਸੁਨਾਮ ਕੈਟੀ ਤਿਆਰ ਕਰਦੇ ਆ ਉਹ।
ਤੇ ਫਿੱਟ ਤੁਸੀਂ ਆਪ ਕਰਤਾ?
ਘਰੇ ਹੀ, ਘਰੇ ਹੀ।
ਘਰੇ।
ਘਰੇ ਹੀ ਕਰਤਾ, ਗੱਲ ਹੀ ਕੁਛ ਨਹੀਂ ਇਹਨੂੰ। ਸਾਰਾ ਸਮਾਨ ਬਣਿਆ ਬਣਾਇਆ ਬਸ।
ਬੰਦੇ ਬਹੁਤ ਕਾਹੜੀ ਆ। ਕਾਹੜ ਤੋਂ ਤੁਹਾਨੂੰ ਦਿਖਾਉਣਾ ਇੱਕ ਚੀਜ਼ ਹੋਰ ਆ। ਹਾਂਜੀ।